ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ
ਅਮਰ ਹੈ! ਤਹਿਸੀਲਦਾਰ ਸਾਹਿਬ, ਸਾਡੀ ਬੇਨਤੀ ਹੈ ਕਿ ਡੀਸੀ ਸਾਹਿਬ ਨੇ ਮੰਗ ਪੱਤਰ ਹੈ, ਉੱਥੇ ਬਣਦੀ ਕਾਰਵਾਈ ਅਗਰ ਨਾ ਹੋਈ, ਸਾਡੇ ਬੁਲਾਰਿਆਂ ਨੇ ਬਹੁਤ ਕੁਝ ਬੋਲ ਦਿੱਤਾ ਵਾ, ਐਸਐਚਓ ਸਾਹਿਬ ਨੇ ਸੁਣ ਲਿਆ ਵਾ, ਡੀਸੀ ਸਾਹਿਬ ਸਾਡੀ ਹਮੇਸ਼ਾ ਮਦਦ ਕਰਦੇ, ਐਸਐਸਪੀ ਸਾਹਿਬ ਵੀ ਕਰਦੇ ਆ, ਲੇਕਿਨ ਆਉਣ ਵਾਲੇ ਸਮੇਂ ਵਿੱਚ ਵੀ ਸਾਨੂੰ ਉਮੀਦ ਹੈ ਕਿ ਸਾਡੀ ਮੰਗ ਨੂੰ ਪੂਰਾ ਕਰਨਗੇ। ਅਗਰ ਉਹਨਾਂ ਦੇ ਗੌਰਮੈਂਟ ਦੇ ਜ਼ੋਰ ਦੇ ਵਿੱਚ ਆ ਕੇ ਉਹਨਾਂ ਨੇ ਕੋਈ ਨਾ ਕੀਤਾ ਤੇ ਹੋ ਸਕਦਾ ਅਸੀਂ ਪੰਜਾਬ ਬੰਦ ਦੀ ਵੀ ਕਾਲ ਕਰ ਦਾਂਗੇ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਾਡਾ ਸੁਨੇਹਾ ਦੇ ਦਿਓ।
ਜੋ ਬੋਲੇ ਸੋ ਨਿਰਭੈ।
ਨਾਲ ਹੋ ਜਾਓ, ਨਾਲ ਹੋ ਜਾਓ ਮੁੰਡਿਓ।
ਇਹ ਐਸਐਸਪੀ ਸਾਹਿਬ ਦੇ ਨਾਮ ਪਿੱਛੇ ਮਾੜਾ ਹੋ ਜਾਓ।
ਖੁੱਲੇ ਹੋ ਜਾਓ, ਖੁੱਲੇ ਹੋ ਜਾਓ। ਇਹ ਇੱਕ ਮੰਗ ਪੱਤਰ ਐਸਐਸਪੀ ਨਾਂ ਦਿੱਤੇ ਆ, ਇੱਕ ਮੰਗ ਪੱਤਰ ਡੀਸੀ ਸਾਹਿਬ ਦੇ ਨਾਂ ਤੇ ਆ। ਹੁਣ ਇਸ ਤੋਂ ਬਾਅਦ ਅਸੀਂ ਪੁਤਲਾ ਸਾੜਾਂਗੇ ਮੰਜੂ ਰਾਣਾ ਜੀ ਦਾ, ਤੇ ਉਸ ਤੋਂ ਬਾਅਦ ਸਾਡਾ ਜੋ ਅੱਜ ਦਾ ਰੋਸ ਸਾਰਾ ਖਤਮ ਹੋ ਜਾਏਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਹਿਬ ਦੇ ਨਾਮ ਪਿੱਛੇ ਮਾੜਾ ਹੋ ਜਾਓ।
ਇਹ ਇੱਕ ਮੰਗ ਪੱਤਰ ਐਸਐਸਪੀ ਨਾਂ ਦਿੱਤੇ ਆ, ਇੱਕ ਮੰਗ ਪੱਤਰ ਡੀਸੀ ਸਾਹਿਬ ਦੇ ਨਾਂ ਤੇ ਆ। ਹੁਣ ਇਸ ਤੋਂ ਬਾਅਦ ਅਸੀਂ ਪੁਤਲਾ ਸਾੜਾਂਗੇ ਮੰਜੂ ਰਾਣਾ ਜੀ ਦਾ, ਤੇ ਉਸ ਤੋਂ ਬਾਅਦ ਸਾਡਾ ਜੋ ਅੱਜ ਦਾ ਰੋਸ ਸਾਰਾ ਖਤਮ ਹੋ ਜਾਏਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਇਹ ਕੀ ਮਾਮਲਾ ਜੀ ਜਿਹੜਾ ਅੱਜ ਮੰਜੂ ਰਾਣਾ?
ਮਾਮਲਾ ਤੁਸੀਂ ਸਾਡਾ ਸੁਣ ਹੀ ਲਿਆ ਵਾ, ਸਾਰੇ ਬੁਲਾਰਿਆਂ ਨੇ ਬੋਲ ਦਿੱਤਾ ਵਾ ਕਿ ਮੰਜੂ ਰਾਣਾ ਵਾਲਮੀਕੀ ਸਮਾਜ ਦੇ ਨਾਲ ਐਵੇਂ ਬੜਾ ਮਤਲਬ ਪੰਗੇ ਪਾਈ ਜਾਂਦੀ, ਜਿੱਥੇ ਅਸੀਂ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਰੱਖੀ ਆ, ਉਹਨੂੰ ਉਠਵਾਉਣਾ ਚਾਹੁੰਦੀ ਆ। ਕਹਿੰਦੀ ਕਿ ਮੈਂ ਇਹਨੂੰ ਇੱਥੋਂ ਚੱਕਾਂਗੀ, ਲੇਕਿਨ ਇਹ ਮੂਰਤੀ ਚੱਕੀ ਨਹੀਂ ਜਾਣੀ, ਇਹ ਜਿੱਥੇ ਮਰਜ਼ੀ ਚੱਲ ਜਾਵੇ, ਉਹ ਜਗ੍ਹਾ ਜਿਹੜੀ ਹੈ ਸਾਨੂੰ ਲਿਖ ਕੇ ਦਿੱਤੀ ਹੋਈ ਹੈ। ਔਰ ਇੱਕ ਗੱਲ ਹੋਰ ਕਹਾਂਗਾ ਮੰਜੂ ਰਾਣਾ ਨੂੰ ਕਿ ਮੰਜੂ ਰਾਣਾ ਜੀ, ਕਿਤੇ ਗਲਤੀ ਨਾ ਕਰ ਲਈਓ, ਹੁਣ ਤੁਹਾਡੇ ਤੇ ਪਰਚਾ ਹੋਣਾ ਵਾ। ਤੁਸੀਂ ਬੇਅਦਬੀ ਕੀਤੀ ਮੂਰਤੀ ਦੀ ਤੇ ਅਪਸ਼ਬਦ ਬੋਲੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਰ ਸਾਹਿਬ, ਅੱਜ ਮੰਜੂ ਰਾਣਾ ਦਾ ਪੁਤਲਾ ਫੂਕਿਆ ਵਾ, ਕੀ ਕਾਰਨ?
ਅੱਜ ਸਮੂਹ ਵਾਲਮੀਕੀ ਸਭਾਵਾਂ ਵੱਲੋਂ ਮੰਜੂ ਰਾਣਾ ਦਾ ਜੋ ਪੁਤਲਾ ਫੂਕਿਆ ਗਿਆ ਆ, ਰੋਸ ਮਾਰਚ ਕੀਤਾ ਗਿਆ। ਭਗਵਾਨ ਵਾਲਮੀਕੀ ਮਹਾਰਾਜ ਦਾ ਸਰੂਪ ਜੋ ਹੈ ਮਨਸੂਰ ਵਾਲ ਵਿਖੇ 2 ਕਨਾਲ ਜਗ੍ਹਾ ਜਿਹੜੀ ਸਾਨੂੰ ਮਿਲੀ, ਉੱਥੇ ਰੱਖਿਆ ਹੈ। ਔਰ ਮੰਜੂ ਰਾਣਾ ਨੇ ਆਪਣੀ ਕਿਸੇ ਹੋਰ ਪਾਰਟੀ ਨਾਲ ਡੀਲ ਕਰਕੇ ਉਹਨੂੰ ਉਸ ਸਰੂਪ ਨੂੰ ਚੁਕਾਉਣਾ। ਵੈਸੇ ਤਾਂ ਜਦੋਂ ਦੀ ਇਹ ਸ਼ਹਿਰ ਵਿੱਚ ਆਈ ਆ, ਇਹਨੇ ਲਗਭਗ ਡੀਲ ਹੀ ਕੀਤੀ ਹਰ ਇੱਕ ਦੇ ਨਾਲ ਔਰ ਕਰੋੜਾਂ ਰੁਪਈਆ ਇਕੱਠਾ ਕੀਤਾ ਆ। ਤੇ ਹੁਣ ਉਹ ਸੋਚਦੀ ਆ ਵੀ ਮੈਂ ਇੱਥੋਂ ਸ਼ਾਇਦ ਸਰੂਪ ਚੁਕਾ ਦੂੰਗੀ ਤਾਂ ਇੱਥੋਂ ਵੀ ਮੈਨੂੰ ਕੋਈ ਪੈਸੇ ਮਿਲ ਜਾਣਗੇ। ਇਹ ਉਹਦੇ ਮਨ ਦਾ ਵਹਿਮ ਆ। ਮੈਂ ਪਹਿਲਾਂ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਵੀ ਆਪਾਂ ਕੋਈ ਠੇਕਾ ਨਹੀਂ ਲਿਆ ਵੀ ਬਾਹਰੋਂ ਲੋਕੀ ਆ ਕੇ ਇੱਥੇ ਲੀਡਰਸ਼ਿਪ ਕਰਨ, ਫੇਰ ਸਾਡੇ ਤੇ ਗੁੰਡਾਗਰਦੀ ਕਰਨ।
ਤੇ ਐਸੇ ਲੋਕਾਂ ਤੋਂ ਸਾਨੂੰ ਬਚਣ ਦੀ ਲੋੜ ਹੈਗੀ ਆ। ਜਿਹੜੀ ਜ਼ਮੀਨ ਤੇ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਬਣ ਰਿਹਾ, ਉਹ ਸਾਨੂੰ ਜਿਨ੍ਹਾਂ ਨੂੰ ਅਲਾਟਮੈਂਟ ਜ਼ਮੀਨ ਹੋਈ ਪਈ ਆ, ਜਿਨ੍ਹਾਂ ਦੇ ਨਾਂ ਤੇ ਦਾਨ ਕੀਤੀ ਹੋਈ ਆ, ਉਹਨਾਂ ਨੂੰ ਸਾਨੂੰ ਲਿਖ ਕੇ ਦਿੱਤੀ ਆ। ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਮੰਜੂ ਰਾਣਾ ਧੱਕਾ ਕਰ ਰਹੀ, ਸਟੇਟਸ ਕੋ ਹੋਣ ਦੇ ਬਾਵਜੂਦ ਵੀ ਉਹ ਜਾ ਕੇ ਦੂਸਰੀ ਪਾਰਟੀ ਕੋਲੋਂ ਪੈਸੇ ਲੈ ਕੇ ਜਾਂ ਤਾਰਾਂ ਲਵਾ ਰਹੀ ਆ, ਕਿ ਕੁਛ ਕਰ ਰਹੀ ਆ। ਬਾਕੀ ਸਾਰੇ ਸ਼ਹਿਰ ਦੀ ਲੀਡਰਸ਼ਿਪ ਰਾਣਾ ਬੈਠੀ, ਪਾਰਟੀਆਂ ਬੈਠੀਆਂ, ਇਹਨੂੰ ਕੋਈ ਜ਼ਿਆਦਾ ਹੀ ਦਿੱਕਤ ਹੈਗੀ ਆ। ਤਾਂ ਮੈਂ ਤਾਂ ਉੱਪਰ ਪਾਰਟੀ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਵੀ, ਵੀ ਇਹ ਤੁਹਾਡੀ ਪਾਰਟੀ ਦਾ ਨਾਮ ਖਰਾਬ ਕਰ ਰਹੀ ਹੈ, ਇਹਨੂੰ ਪਾਰਟੀ ਜਲਦੀ ਖਾਰਜ ਕੀਤਾ ਜਾਵੇ।
ਪ੍ਰਧਾਨ ਜੀ, ਮੰਗ ਪੱਤਰ ਦਿੱਤਾ ਜੀ ਤੁਸੀਂ, ਇਹ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਗਿਆ ਜਿਹੜਾ ਇੱਕ ਐਸਐਸਪੀ ਦੇ ਤੇ ਇੱਕ ਜਿਹੜੇ ਆ ਇਹ ਤਹਿਸੀਲਦਾਰ ਆਏ ਸੀ, ਉਹਨਾਂ ਨੂੰ ਮੰਗ ਪੱਤਰ ਦਿੱਤੇ ਤੋਂ?
ਮੰਗ ਪੱਤਰ ਇਸੇ ਸਬੰਧ 'ਚ ਦਿੱਤਾ ਕਿਉਂਕਿ ਉਸ ਮੂਰਤੀ ਨੂੰ ਜ਼ਬਰਦਸਤੀ ਚੁਕਾਉਣ ਵਾਸਤੇ ਔਰ ਸਾਡੇ ਵਰਕਰ ਸਾਥੀਆਂ ਨੂੰ ਮਾੜਾ ਚੰਗਾ ਬੋਲਿਆ ਨੇ, ਸਾਡੇ ਸਮਾਜ ਨੂੰ, ਕੌਮ ਨੂੰ ਮਾੜਾ ਚੰਗਾ ਬੋਲਿਆ, ਉਹ ਸਮਾਜ ਮੰਗ ਪੱਤਰ ਦੇ ਦਿੱਤਾ ਆ। ਤਾਂ ਅਸੀਂ ਬੇਨਤੀ ਕਰਾਂਗੇ ਇਹਦੇ ਖਿਲਾਫ ਜੇ ਬਣਦੀ ਕਾਨੂੰਨੀ ਕਾਰਵਾਈ।
ਜੇ ਅਦਾਲਤ ਨੇ ਸਟੇ ਕੀਤਾ, ਫਿਰ ਤੁਸੀਂ ਅਦਾਲਤ 'ਚ ਕਿਉਂ ਨਹੀਂ ਜਾਂਦੇ?
ਨਹੀਂ, ਅਦਾਲਤ ਤੇ ਜੇ ਮੰਨ ਲਓ ਹੁਣ ਉਹ ਤਾਂ ਜਾਵਾਂਗੇ, ਇਹਨੇ ਅਦਾਲਤ ਦੇ ਸਟੇ ਦੀ ਉਲੰਘਣਾ ਇਹਨੇ ਕੀਤੀ ਆ ਨਾ, ਅਸੀਂ ਤਾਂ ਕੁਝ ਕੀਤਾ ਨਹੀਂਗਾ। ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਆ। ਹੁਣ ਜਿਹੜੀ ਜ਼ਿਆਦਤੀ ਕਰ ਰਹੀ ਆ, ਸਟੇਟਸ ਕੋ ਨਹੀਂ ਮੰਨਦੇ, ਇਹ ਤਾਂ ਪ੍ਰਸ਼ਾਸਨ ਨੂੰ ਉਸ ਗੱਲ ਕਾਰਵਾਈ ਕਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਵਾਲਮੀਕ ਮੂਰਤੀ ਦੀ ਜਿਹੜੀ ਬੇਅਦਬੀ ਕਰ ਰਹੀ ਆ, ਉਹਨੂੰ ਢਕਿਆ ਜਾ ਰਿਹਾ ਵਾ, ਕਦੀ ਉਹਦੇ ਉੱਤੇ ਤਰਪਾਲਾਂ ਪਾਈਆਂ ਜਾ ਰਹੀਆਂ ਵਾ। ਵਾਲਮੀਕ ਸਮਾਜ ਕਿਉਂ ਚੁੱਪ ਆ?
ਨਹੀਂ, ਵਾਲਮੀਕ ਸਮਾਜ ਚੁੱਪ ਨਹੀਂ ਹੈ। ਉਹ ਤਾਂ ਮੰਨ ਲਓ ਕਿਸੇ ਟਾਈਮ ਬਾਰਿਸ਼ ਬੁਰਸ਼ ਆਈ ਆ, ਉਹਨਾਂ ਨੇ ਢੱਕਣ ਦੀ ਕੋਸ਼ਿਸ਼ ਕੀਤੀ, ਸਟੇਟਸ ਕੋ ਦੇ ਹੋਣ ਦੇ ਕਾਰਨ ਅਸੀਂ ਨਹੀਂ ਉਹਦੀ ਹਾਲੇ ਉਸਾਰੀ ਕਰ ਰਹੇ ਹੈਗੇ। ਅਸੀਂ ਕਾਨੂੰਨ ਦੇ ਮੁਤਾਬਕ ਚੱਲ ਰਹੇ ਹਾਂ, ਜੋ ਵੀ ਕਾਨੂੰਨ ਕਹੇਗਾ।
ਹਰੇਕ ਜਗ੍ਹਾ ਉੱਤੇ ਮੂਰਤੀ ਪੂਜਾ ਹੋ ਰਹੀ ਹੈ।
ਉੱਥੇ ਰੋਜ਼ਾਨਾ ਸਾਡੇ ਸਾਥੀ ਜਾਂਦੇ ਆ, ਸਵੇਰ ਨੂੰ ਮੱਥਾ ਟੇਕਦੇ ਆ, ਪੂਜਾ ਕਰਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਤਾਂ ਕਿਤੇ ਬਰਸਾਤ ਵੇਲੇ ਹੋ ਸਕਦਾ ਉਹਨਾਂ ਢੱਕਿਆ ਹੋਵੇ, ਕੋਈ ਏਡੀ ਗੱਲ ਨਹੀਂ ਹੈਗੀ, ਠੀਕ ਹੈ।
Thank
ਜਿਹਦੀ ਉਲੰਘਣਾ ਤੇ ਇਹ ਕਰ ਰਹੀ ਆ।
ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਮੰਜੂ ਰਾਣਾ ਦੇ ਖਿਲਾਫ ਤੇ ਪੁਤਲਾ ਵੀ ਉਹਦਾ ਫੂਕਿਆ ਗਿਆ, ਕੀ ਕਹੋਗੇ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅੱਜ ਵੱਖ-ਵੱਖ ਸਭਾਵਾਂ ਦੇ ਆਗੂ ਜਿਹੜੇ ਆ ਛੋਟੇ ਸੁਨੇਹੇ ਤੇ ਅੱਜ ਪਹੁੰਚੇ ਆ ਇੱਥੇ, ਕਿ ਜਿਹੜਾ ਕਿ ਤੁਹਾਨੂੰ ਪਤਾ ਹੈ ਕਿ 3 ਫਰਵਰੀ ਨੂੰ ਮੰਜੂ ਰਾਣਾ ਨੇ ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ ਵਿਖੇ ਆ ਕੇ ਜਿਹੜੀ ਗੁੰਡਾਗਰਦੀ ਕੀਤੀ ਆ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਜਿਹੜੀ ਚੁਕਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਤੇ ਮੰਜੂ ਰਾਣਾ ਉੱਥੇ ਦੀਵਾਰ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਇੱਕ ਬੋਰ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਹਦੇ ਵਿੱਚ ਪਾਣੀ ਦਾ ਇੱਕ ਪੈਪ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਅਸੀਂ ਮੰਜੂ ਰਾਣਾ ਨੂੰ ਉੱਥੋਂ ਇਹ ਉਸਾਰੀ ਕਰਨ ਤੋਂ ਰੋਕਿਆ ਤੇ ਉਹਨਾਂ ਦੇ ਨਾਲ ਜਿਹੜੇ ਸ਼ਰਮੇ ਹੋਣੀ, ਇਹ ਆਪਣੇ ਅਸ਼ਵਨੀ ਸ਼ਰਮਾ ਜੀ, ਸੁਦੇਸ਼ ਰਾਣੀ ਜੀ ਅਤੇ ਹੋਰ ਜਿਹੜਾ ਪਰਿਵਾਰ ਸੀਗਾ ਨਾਲ, ਜਿਹੜਾ ਕਿ ਉਹ ਸਾਰਾ ਨਾਲ ਲੱਗਿਆ, 7-8 ਅਣਪਛਾਤੇ ਬੰਦੇ ਵੀ ਸੀਗੇ ਜਿਹੜੇ ਉਸਾਰੀ ਕਰ ਰਹੇ ਸੀਗੇ। ਤੇ ਮੌਕੇ ਤੇ ਅਸੀਂ ਪੁਲਿਸ ਬੁਲਾਈ, ਪੁਲਿਸ ਨੂੰ ਬੁਲਾ ਕੇ ਉਹਨਾਂ ਨੇ ਰੋਕਿਆ ਤੇ ਮੰਜੂ ਰਾਣਾ ਨੇ ਇੱਕ ਮੁਲਾਜ਼ਮ ਦੀ ਕੁਰਸੀ ਨੂੰ ਧੱਕਾ ਵੀ ਮਾਰਿਆ, ਪੈਰ ਮਾਰਿਆ, ਜਿਹੜਾ ਕਿ ਉੱਥੇ ਪ੍ਰਸ਼ਾਸਨ ਮੌਜੂਦ ਸੀਗਾ, ਤਹਿਸੀਲਦਾਰ ਸਾਹਿਬ ਮੌਜੂਦ ਸੀਗੇ, ਕਾਨੂੰਗੋ ਪਟਵਾਰੀ ਸਾਰੇ ਮੌਜੂਦ ਸੀਗੇ ਉੱਥੇ ਮੌਕੇ ਤੇ। ਉਹਨਾਂ ਨੇ ਕਿਹਾ ਕਿ ਮੰਜੂ ਰਾਣਾ ਜੀ, ਤੁਸੀਂ ਇੱਥੇ ਨਾ ਕਰੋ ਉਸਾਰੀ, ਕਿਉਂਕਿ ਇੱਥੇ ਸਟੇ ਹੋ ਚੁੱਕਿਆ ਆ। ਪਰ ਮੰਜੂ ਰਾਣਾ ਇਸ ਗੱਲ ਤੋਂ ਨਹੀਂ ਰੁਕੀ, ਉਹਨੇ ਪੁਲਿਸ ਨੂੰ ਵੀ ਜਿਹੜੀ ਗਾਲਾਂ ਕੱਢੀਆਂ।
ਪਰ ਸਟੇ ਹੋਣ ਦੇ ਬਾਵਜੂਦ ਵੀ ਉੱਥੇ ਜਿਹੜਾ ਕੰਮ ਚੱਲ ਰਿਹਾ ਸੀ।
ਪ੍ਰਸ਼ਾਸਨ ਤੇ ਦਬਾਅ ਆ ਕੋਈ?
ਮੰਜੂ ਰਾਣਾ ਜਿਹੜੀ ਆ ਉਹ ਸਰਕਾਰ ਦੀ ਧਮਕੀਆਂ ਦੇ ਰਹੀ ਸੀ ਪ੍ਰਸ਼ਾਸਨ ਨੂੰ ਜੀ, ਸਾਨੂੰ ਵੀ ਧਮਕੀਆਂ ਦੇ ਰਹੀ ਸਰਕਾਰ ਦੀਆਂ ਕਿ ਮੈਂ ਤੁਹਾਡੇ ਤੇ ਪਰਚੇ ਕਰਾਵਾਂਗੀ। ਉਹਨੇ ਇੱਥੋਂ ਤੱਕ ਕਿਹਾ ਕਿ ਮੈਂ ਮੂਰਤੀ ਜਿਹੜੀ ਆ ਤੁਹਾਡੀ ਚੁਕਾ ਕੇ ਸਿੱਟ ਦੇਣੀ ਆ, ਤੇ ਮੂਰਤੀ ਚੱਕ ਜੋ ਆਪਣੀ, ਜੇ ਨਾ ਚੱਕੀ ਤੇ ਅਸੀਂ ਜਿਹੜਾ ਹੈ ਮੂਰਤੀ ਜਿਹੜੀ ਆ ਅਸੀਂ ਚੱਕ ਕੇ ਲੈ ਜਾਣੀ ਆ। ਤੇ ਅਸੀਂ ਜਿਹੜੀ ਆ
ਇਹ ਤੁਸੀਂ ਪਾਰਟੀ ਦੇ ਉਹਨਾਂ ਦੇ ਨੁਮਾਇੰਦਿਆਂ ਨੂੰ ਇਹਦੇ ਬਾਰੇ ਦੱਸਿਆ ਹੈ?
ਜੀ ਦੱਸਿਆ ਜੀ, ਅਸੀਂ ਇਹਨਾਂ ਦੀ ਹਾਈ ਕਮਾਂਡ ਨਾਲ ਵੀ ਗੱਲ ਕੀਤੀ ਆ, ਉਹਨਾਂ ਧਿਆਨ 'ਚ ਵੀ ਲਿਆਂਦਾ। ਲੋਕ ਸਭਾ ਦੇ ਜਿਹੜੇ ਇੰਚਾਰਜ ਇੱਥੋਂ ਦੇ, ਉਹਨਾਂ ਨੂੰ WhatsApp ਦੇ ਉੱਤੇ ਵੀ ਮੈਸੇਜ ਕੀਤਾ, ਦੱਸਿਆ ਉਹਨਾਂ ਦਾ ਕਿ ਮੰਜੂ ਰਾਣਾ ਜਿਹੜਾ ਆ ਵਾਲਮੀਕ ਭਾਈਚਾਰੇ ਨੂੰ ਬਹੁਤ ਵੱਡੇ ਜਿਹੜਾ ਵਿੱਚ ਵਾਲਮੀਕ ਭਾਈਚਾਰਾ ਆ ਬੈਠਾ ਆ, ਔਰ ਜਿਹੜੀ ਆ ਵੋਟ ਬੈਂਕ ਜਿਹੜਾ ਤੁਹਾਡਾ ਖਰਾਬ ਕਰ ਰਹੀ ਆ, ਤੇ ਮੰਜੂ ਰਾਣਾ ਜਿਹੜਾ ਸ਼ੁਰੂ ਤੋਂ ਜਿਹੜਾ ਕਿ ਅੱਜ ਤੱਕ ਜਿਹੜੀ ਆ 25 75 ਕਰਦੀ ਆਈ ਆ।
ਹੁਣ ਮੰਗ ਕੀ ਕਰਦੇ ਹੋ?
ਪਰ ਉਹਨਾਂ ਨੇ ਤਾਂ ਵੀਡੀਓ ਜਾਰੀ ਕੀਤੀ ਮੰਜੂ ਰਾਣਾ ਨੇ ਕਿ ਮੈਂ ਸਤਿਕਾਰ ਕਰਦੀ ਭਗਵਾਨ ਵਾਲਮੀਕੀ ਦਾ।
ਉਹ ਕੈਮਰੇ 'ਚ ਕਹਿ ਰਹੀ ਹੈ ਜੀ, ਪ੍ਰੈਸ ਮੀਡੀਆ ਨੂੰ ਕਹਿ ਰਹੀ ਹੈ, ਜਦਕਿ ਜਦੋਂ ਅਸੀਂ ਮੌਜੂਦ ਸੀਗੇ ਉੱਥੇ ਪੁਲਿਸ ਵੀ ਮੌਜੂਦ ਸੀ ਮੌਕੇ ਤੇ, ਹੋਰ ਵੀ ਸਾਥੀ ਮੌਜੂਦ ਸੀਗੇ। ਜਦੋਂ ਅਸੀਂ ਜਾ ਕੇ ਉੱਥੇ ਗਏ, ਸਾਨੂੰ ਮੂਰਤੀ ਦੇ ਖਿਲਾਫ ਵੀ ਬੋਲੀ ਆ, ਮੰਦਰ ਦੇ ਖਿਲਾਫ ਬੋਲੀ ਆ।
ਤੁਹਾਡੇ ਤੋਂ ਹੈਗੀ ਕੋਈ ਉਹਦੀ ਵੀਡੀਓ ਵਗੈਰਾ?
ਬਹੁਤ।
ਹਾਂਜੀ, ਨਹੀਂ ਸਰ, ਸਾਡੇ ਕੋਲ ਜਿਹੜੀ ਵੀਡੀਓ ਉੱਤੇ ਜਿਹੜੀ ਆ ਕੋਈ ਅਸ਼ਵਨੀ ਕੁਮਾਰ ਦੇ ਕਿ ਜਿਹੜਾ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਜਾ ਰਹੀ ਸੀ ਉਸ ਵੇਲੇ ਮੌਕੇ ਤੇ ਪੁਲਿਸ ਵੱਲੋਂ, ਤੇ ਜਿਹੜਾ ਕਿ ਅਸੀਂ ਅਸ਼ਵਨੀ ਕੁਮਾਰ ਦੇ ਜਿਹੜੇ ਭਰਾ ਦੀ ਵੀਡੀਓ ਬਣਾਈ ਆ, ਜੋ ਸਾਨੂੰ ਜੱਟ ਸ਼ਬਦ ਬੋਲੇ ਆ, ਮੰਜੂ ਰਾਣਾ ਨੇ ਸਾਨੂੰ ਬੋਲੇ ਆ, ਤੇ ਸਾਨੂੰ ਜਿਹੜੇ ਬਣਾਉਣ ਲੱਗੇ ਸਾਨੂੰ ਨਹੀਂ ਬਣਾਉਣ ਦਿੱਤੇ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵਾ ਕਿ ਜਿਹੜੇ ਵਾਲਮੀਕ ਸਮਾਜ ਦੇ ਜਿਹੜੇ ਗੁਰੂ ਪੀਰ ਵਾ, ਤੁਹਾਡੇ ਨੁਮਾਇੰਦੇ ਆ, ਉਹ ਮੰਜੂ ਰਾਣਾ ਕਹਿੰਦੀ ਮੇਰੀ ਉਹਨਾਂ ਦੇ ਨਾਲ ਗੱਲਬਾਤ ਹੋ ਗਈ, ਉਹ ਕਹਿੰਦੇ ਵੀ ਮੈਂ ਇਸ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰ ਰਹੀ ਔਰ ਵਾਲਮੀਕ ਦੀ ਜਿਹੜੀ ਮੂਰਤੀ ਆ ਬੜੇ ਸਤਿਕਾਰ ਦੇ ਨਾਲ ਇੱਥੋਂ ਚੁਕਾਵਾਂਗੀ।
ਇਹ ਤੋਂ ਬਾਅਦ ਮੈਂ ਕਹਿੰਦਾ ਜੀ, ਪਹਿਲੋਂ ਵੀ ਇਹ ਗੱਲ ਜਿਹੜੀ ਆ ਪ੍ਰਸ਼ਾਸਨ ਵੀ ਕਹਿ ਰਿਹਾ ਸੀਗਾ, ਮਾਨਯੋਗ ਐਸਐਸਪੀ ਵਤਸਲਾ ਗੁਪਤਾ ਜੀ ਕਹਿ ਰਹੇ ਸੀ, ਡੀਸੀ ਸਾਹਿਬ ਕਹਿ ਰਹੇ ਸੀਗੇ ਸਾਡੀ ਸੰਤਾਂ ਨਾਲ ਗੱਲ ਹੋ ਗਈ ਆ, ਸਾਡੇ ਪੰਜਾਬ ਦੇ ਸੰਤਾਂ ਨਾਲ ਗੱਲ ਹੋ ਗਈ ਆ। ਪਰ ਉਹ ਸੰਤਾਂ, ਇੱਕ ਮਿੰਟ ਜੀ, ਸੰਤਾਂ ਨਾਲ ਗੱਲ ਹੋਈ ਸੀਗੀ, ਪਰ ਸੰਤ ਗਿਰਧਾਰੀ ਨਾਥ ਜੀ ਜਿਹੜੇ ਵਾਲਮੀਕੀ ਆਸ਼ਰਮ ਅਕਾਲ ਤਖਤ ਤੋਂ ਅੰਮ੍ਰਿਤਸਰ ਤੋਂ, ਸੰਤ ਮਲਕੀਨਾਥ ਜੀ ਅੰਮ੍ਰਿਤਸਰ ਤੋਂ ਵਾਲਮੀਕੀ ਆਸ਼ਰਮ ਦੇ ਜਿਹੜੇ ਸਾਡੇ ਸੰਤ ਮਹਾਨ ਸੰਤ ਆ ਜਿਹੜੇ, ਉਹ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚੇਤਾਵਨੀ ਦਿੱਤੀ ਸੀਗੀ ਕਿ ਜੇਕਰ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਵੱਲ ਉਂਗਲ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਤਾਂ ਅਸੀਂ ਜਿਹੜਾ ਪੂਰੇ ਪੰਜਾਬ ਦਾ ਮਾਹੌਲ ਕੀ, ਪੂਰੇ ਇੰਡੀਆ ਦਾ ਮਾਹੌਲ ਜਿਹੜਾ ਖਰਾਬ ਹੋਵੇਗਾ ਜੀ। ਜਿਹੜੇ ਪਿੱਛੋਂ ਜਿਹੜੇ ਅਪਸ਼ਬਦ ਬੋਲੇ ਆ, ਜਿਹੜੀ ਮੂਰਤੀ ਨੂੰ ਚੱਕਣ ਦੀ ਗੱਲ, ਸੁੱਟਣ ਦੀ ਗੱਲ ਮੰਜੂ ਰਾਣਾ ਨੂੰ ਕੀਤੀ ਗਈ, ਉਹਦੇ ਖਿਲਾਫ ਜਿਹੜਾ ਆ ਉਹ ਪਰਚਾ ਬਣਦਾ ਕਾਰਵਾਈ ਕੀਤੀ ਜਾਵੇ। ਜੇਕਰ ਪਰਚਾ ਨਾ ਦਰਜ ਕੀਤਾ ਗਿਆ, ਅਸੀਂ ਸਮੁੱਚਾ ਸਮਾਜ ਜਿਹੜਾ ਆ ਬੇਸ਼ੱਕ ਖੂਨ ਦੀਆਂ ਨਦੀਆਂ ਬਹਾਉਣੀਆਂ ਪਵਨ, ਜੋ ਮਰਜ਼ੀ ਆ, ਅਸੀਂ ਇੱਟ ਨਾਲ ਇੱਟ ਖੜਕਾ ਦਾਂਗੇ।
ਧੰਨਵਾਦ।
ਮੇਰਾ ਨਾਮ ਮਹਿੰਦਰ ਸਿੰਘ ਬਲੇਰ, ਐਸਸੀ ਮੋਰਚੇ ਦਾ ਮੈਂ ਮੁੱਖ ਬੁਲਾਰਾ ਪੰਜਾਬ ਬੀਜੇਪੀ। ਔਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ। ਇਹ ਮਤ ਸੋਚੋ ਵੀ ਸਾਡੀਆਂ ਪਾਰਟੀਆਂ ਦੇ ਨੁਮਾਇੰਦੇ ਨਹੀਂ ਪਹੁੰਚੇ। ਮੈਂ ਦੱਸਣਾ ਚਾਹੁੰਦਾ, ਜਿਹੜਾ ਇਹਨੇ ਨਾ ਉੱਥੇ ਜਾ ਕੇ ਬੇਅਦਬੀ ਕੀਤੀ ਆ ਗੁਰੂ ਮਹਾਰਾਜ ਦੀ, ਤੇ ਸਾਡੀ ਕੌਮ ਨੂੰ ਅਪਸ਼ਬਦ ਬੋਲੇ ਆ ਇਹਨੇ। ਉਹ ਜਿਹੜੇ ਸ਼ਬਦ ਬੋਲੇ ਆ, ਜਿਹੜੇ ਅਪਸ਼ਬਦ ਬੋਲੇ ਆ, ਉਹਦੇ ਵਿਰੁੱਧ ਅਸੀਂ ਮੰਗ ਪੱਤਰ ਦਿੱਤੇ ਆ, ਮੰਗ ਪੱਤਰ ਦਿੱਤੇ ਆ। ਉਹ ਤੁਰੰਤ ਅਸੀਂ ਪਰਚਾ ਕਰਾਵਾਂਗੇ। ਜੇ ਡੀਸੀ ਸਾਹਿਬ ਨੇ ਜਾਂ ਐਸਐਸਪੀ ਨੇ ਸਾਡੀ ਨਾ ਸੁਣਾਈ ਕੀਤੀ, ਅਸੀਂ ਜੱਟਾਂ ਵਾਂਗ ਨਹੀਂ ਬਹਿਣਾ ਜਾ ਕੇ ਸਾਲੋ ਸਾਲ। ਸਾਡੀ ਕੌਮ ਉਹ ਕੌਮ ਆ ਜਿਹੜੀ ਬਿਨਾਂ ਸੀਸ ਤੋਂ ਲੜ ਸਕਦੀ ਆ, ਜਾ ਕੇ ਦਿੱਲੀ ਤੋਂ ਸੀਸ ਲਿਆ ਸਕਦੀ ਆ। ਇਹ ਇੱਟ ਨਾਲ ਇੱਟ ਵਜਾ ਦਿਆਂਗੇ।
ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਅੱਜ ਦਾ ਰੋਸ ਪ੍ਰਦਰਸ਼ਨ ਵੱਖ-ਵੱਖ ਜਥੇਬੰਦੀਆਂ ਵੱਲੋਂ ਮੰਜੂ ਰਾਣਾ ਦੇ ਖਿਲਾਫ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸ਼ਹਿਰ ਨਿਵਾਸੀਆਂ ਨੂੰ, ਕਿ ਭਗਵਾਨ ਵਾਲਮੀਕੀ ਮੰਦਰ ਸੂਰਵਾਲ ਵਿਖੇ, ਜਿਹੜਾ ਕਿ ਲਗਭਗ 2017 ਦੇ ਵਿੱਚ ਸਾਨੂੰ ਜਗ੍ਹਾ 2 ਕਨਾਲ ਦਾਨ ਵਜੋਂ ਮਿਲੀ ਸੀਗੀ। ਉਹ ਜਗ੍ਹਾ ਜਿਹੜੀ ਆ, ਕਾਫੀ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਸੀਗੇ ਤੇ ਜਿਹਨੂੰ ਲੈ ਕੇ 10 ਤਰੀਕ ਨੂੰ, 9ਵਾਂ ਮਹੀਨਾ 2024 ਨੂੰ ਅਸੀਂ ਸਮੁੱਚੇ ਸਮਾਜ ਨੇ ਇਕੱਠੇ ਹੋ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪੂਰੇ ਸ਼ਹਿਰ 'ਚ ਯਾਤਰਾ ਕਰਦੇ ਹੋਏ ਮੂਰਤੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ।
ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ
ਅਮਰ ਹੈ! ਤਹਿਸੀਲਦਾਰ ਸਾਹਿਬ, ਸਾਡੀ ਬੇਨਤੀ ਹੈ ਕਿ ਡੀਸੀ ਸਾਹਿਬ ਨੇ ਮੰਗ ਪੱਤਰ ਹੈ, ਉੱਥੇ ਬਣਦੀ ਕਾਰਵਾਈ ਅਗਰ ਨਾ ਹੋਈ, ਸਾਡੇ ਬੁਲਾਰਿਆਂ ਨੇ ਬਹੁਤ ਕੁਝ ਬੋਲ ਦਿੱਤਾ ਵਾ, ਐਸਐਚਓ ਸਾਹਿਬ ਨੇ ਸੁਣ ਲਿਆ ਵਾ, ਡੀਸੀ ਸਾਹਿਬ ਸਾਡੀ ਹਮੇਸ਼ਾ ਮਦਦ ਕਰਦੇ, ਐਸਐਸਪੀ ਸਾਹਿਬ ਵੀ ਕਰਦੇ ਆ, ਲੇਕਿਨ ਆਉਣ ਵਾਲੇ ਸਮੇਂ ਵਿੱਚ ਵੀ ਸਾਨੂੰ ਉਮੀਦ ਹੈ ਕਿ ਸਾਡੀ ਮੰਗ ਨੂੰ ਪੂਰਾ ਕਰਨਗੇ। ਅਗਰ ਉਹਨਾਂ ਦੇ ਗੌਰਮੈਂਟ ਦੇ ਜ਼ੋਰ ਦੇ ਵਿੱਚ ਆ ਕੇ ਉਹਨਾਂ ਨੇ ਕੋਈ ਨਾ ਕੀਤਾ ਤੇ ਹੋ ਸਕਦਾ ਅਸੀਂ ਪੰਜਾਬ ਬੰਦ ਦੀ ਵੀ ਕਾਲ ਕਰ ਦਾਂਗੇ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਾਡਾ ਸੁਨੇਹਾ ਦੇ ਦਿਓ।
ਜੋ ਬੋਲੇ ਸੋ ਨਿਰਭੈ।
ਨਾਲ ਹੋ ਜਾਓ, ਨਾਲ ਹੋ ਜਾਓ ਮੁੰਡਿਓ।